ਅੱਜ ਤਰੀਕ ਹੈਗੀ ਆ ਜੀ ਉੱਨੀ ਮਾਰਚ ਦੋ ਹਜ਼ਾਰ ਚੌਵੀ। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਪੰਜ ਸਿਗਨਲ ਮਿਲੇ ਸੀਗੇ ਜੀ, ਤੇ ਪੰਜਾਂ ਦੀ ਪਰਫਾਰਮੈਂਸ ਆ ਜਿਹੜੀ ਸਾਰਿਆਂ ਦੀ ਟਾਰਗੇਟ ਵਗੈਰਾ ਤੱਕ ਹੀ ਰਹੀ ਆ ਜੀ, ਕਾਫੀ ਵਧੀਆ ਪਰਫਾਰਮ ਕੀਤਾ। ਤੇ ਇਹ ਸਿਗਨਲ ਵਗੈਰਾ ਨੇ ਜਿਹੜੇ YouTube ਦੇ ਉੱਤੇ ਮਾਰਕੀਟ ਦਾ ਸੈਂਟੀਮੈਂਟ ਵਗੈਰਾ ਦੱਸਿਆ ਜਾਂਦਾ ਗਾ, ਕੋਈ ਵੀ ਬਾਏ ਸੈੱਲ ਰਿਕਮੈਂਡ ਨਹੀਂ ਕਰਿਆ ਜਾਂਦਾ, ਸਿਰਫ ਮਾਰਕੀਟ ਦੇ ਵਿੱਚ ਰਿਵਰਸਲ ਕਿਹੜੀ ਥਾਂ ਤੋਂ ਹੋ ਸਕਦਾ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ। ਸੋ ਕੋਈ ਵੀ ਮੇਰਾ ਵੀਰ ਆ ਜਿਹੜਾ ਜੀ ਜੁਆਇਨ ਕਰ ਸਕਦਾ ਗਾ, YouTube ਦੇ ਉੱਤੇ ਲਾਈਵ ਸਟ੍ਰੀਮ ਕਰੀ ਜਾਂਦੀ ਆ ਜਿੱਥੇ ਮਾਰਕੀਟ ਦਾ ਸੈਂਟੀਮੈਂਟ ਵਗੈਰਾ ਦੱਸਿਆ ਜਾਂਦਾ ਗਾ। ਸੋ YouTube channel ਦਾ ਲਿੰਕ ਆ ਜੀ ਜਿਹੜਾ ਬਾਇਓ ਦੇ ਵਿੱਚ ਦਿੱਤਾ ਗਿਆ ਗਾ, ਸੋ ਉੱਥੋਂ ਜਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਡੇਲੀ ਲਾਈਵ ਸਟ੍ਰੀਮ ਦੇ ਨਾਲ ਜੁੜ ਸਕਦੇ ਹੋ। ਸੋ ਇੱਕ ਨਵੀਂ ਅਪਡੇਟ ਆ ਜੀ, ਤਕਰੀਬਨ ਇੱਕ ਅਪ੍ਰੈਲ ਤੋਂ ਅਸੀਂ Google Meet ਦੇ ਉੱਤੇ ਸ਼ਿਫਟ ਕਰ ਰਹੇ ਹਾਂ ਜੀ, ਜਿਹੜੇ ਇੰਟਰਾਡੇ ਵਗੈਰਾ ਟ੍ਰੇਡ ਕਰਦੇ ਆ। ਸੋ ਕੋਈ ਵੀ ਮੇਰਾ ਵੀਰ ਜੁਆਇਨ ਕਰਨਾ ਚਾਹੁੰਦਾ ਤਾਂ ਡੀ ਐਮ ਕਰ ਸਕਦਾ। ਸੋ ਵੀਡੀਓ ਵਧੀਆ ਲੱਗੀ ਆ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।